ਪੰਜਾਬ ਦਾ ਪਹਿਲਾ ਲਾਪਤਾ ਕਰੋੜਪਤੀ ਦੀਵਾਲੀ ਬੰਪਰ ਵਿੱਚ ਜਿੱਤਿਆ ਗਿਆਰਾਂ ਕਰੋੜ, ਤਲਾਸ਼ ਦੇ ਵਿੱਚ ਰਤਨ ਲਾਟਰੀ ਏਜੰਸੀ। ਔਰਤਾਂ ਨੂੰ ਮਿਲਿਆ ਵੱਡਾ ਤੋਹਫਾ, ਹਰ ਮਹੀਨੇ ਮਿਲਣਗੇ ਇੱਕੀ ਸੌ ਰੁਪਏ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਸਰਕਾਰੀ ਸਕੀਮਾਂ ਦੇ ਅਪਡੇਟ ਤੇ ਕੁਝ ਹੋਰ ਮੁੱਖ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਜੇਕਰ ਤੁਸੀਂ ਚੈਨਲ ਨਾਲ ਪੁਰਾਣੇ ਜੁੜੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲਓ ਤਾਂ ਕਿ ਤੁਸੀਂ ਕਿਸੇ ਸਰਕਾਰੀ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਨਾ ਰਹਿ ਜਾਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਬਠਿੰਡਾ ਦੀ ਰਤਨ ਲਾਟਰੀ ਏਜੰਸੀ ਚੋਂ ਦੀਵਾਲੀ ਬੰਪਰ ਗਿਆਰਾਂ ਕਰੋੜ ਦਾ ਪਹਿਲਾ ਇਨਾਮ ਨਿਕਲਿਆ। ਇਹ ਜੈਕਪਾਟ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਇਨਾਮ ਹੈ। ਜਿਵੇਂ ਹੀ ਇਨਾਮ ਦਾ ਪਤਾ ਲੱਗਿਆ ਤਾਂ ਲਾਟਰੀ ਸਟਾਲ ਤੇ ਢੋਲ ਦੇ ਡੱਗੇ ਤੇ ਭੰਗੜੇ ਪੈਣੇ ਸ਼ੁਰੂ ਹੋ ਗਏ। ਲਾਟਰੀ ਵਾਲੀ ਦੁਕਾਨ ਨੂੰ ਵੱਡਾ ਇਨਾਮ ਨਿਕਲਣ ਦੀ ਖੁਸ਼ੀ ਵਿੱਚ ਗੁਬਾਰਿਆਂ ਨਾਲ ਸ਼ਿੰਗਾਰਿਆ ਗਿਆ ਤੇ ਜੈਕਪਾਟ ਨਿਕਲਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਹਨ। ਬੇਸ਼ੱਕ ਵਿਜੇਤਾ ਦਾ ਪਤਾ ਨਹੀਂ ਲੱਗਿਆ, ਪਰੰਤੂ ਲਾਟਰੀ ਮਾਲਕ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਰਤਨ ਲਾਟਰੀ ਏਜੰਸੀ ਦੇ ਮਾਲਕ ਉਮੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਲਾਟਰੀ ਦਾ ਸਟਾਲ ਲਗਾਉਂਦਿਆਂ ਨੂੰ ਲਗਭਗ ਚਾਲੀ ਸਾਲ ਹੋ ਗਏ ਹਨ। ਉਹ ਹੁਣ ਤੱਕ ਬਿਆਲੀ ਬੰਦਿਆਂ ਨੂੰ ਕਰੋੜਪਤੀ ਬਣਾ ਚੁੱਕੇ ਹਨ ਅਤੇ ਗਿਆਰਾਂ ਕਰੋੜ ਤਰਤਾਲੀਵੇਂ ਬੰਦੇ ਦਾ ਨਿਕਲਿਆ। ਉਹਨਾਂ ਦੱਸਿਆ ਕਿ ਲਾਟਰੀ ਦੇ ਇਤਿਹਾਸ ਵਿੱਚ ਇਹ ਸਭ ਤੋਂ ਵੱਡਾ ਜੈਕਪਾਟ ਸੀ ਜੋ ਬਠਿੰਡਾ 'ਚ ਨਿਕਲਿਆ। ਉਹਨਾਂ ਦੱਸਿਆ ਕਿ ਹਾਲੇ ਤੱਕ ਵਿਜੇਤਾ ਦਾ ਪਤਾ ਨਹੀਂ ਲੱਗ ਸਕਿਆ। ਰਤਨ ਲਾਟਰੀ ਏਜੰਸੀ ਨੇ ਸਭ ਤੋਂ ਵੱਡਾ ਜੈਕਪਾਟ ਕੱਢ ਕੇ ਇੱਕ ਇਤਿਹਾਸ ਰਚਿਆ। ਦੱਸਿਆ ਜਾ ਰਿਹਾ ਕਿ ਗਿਆਰਾਂ ਕਰੋੜ ਰੁਪਏ ਦੀ ਰਾਸ਼ੀ ਜਿੱਤਣ ਵਾਲਾ ਵਿਅਕਤੀ ਫਰੀਦਕੋਟ ਤੋਂ ਹੈ, ਜੋ ਆਪਣੀ ਰਿਸ਼ਤੇਦਾਰੀ ਦੇ ਵਿੱਚ ਆਪਣੇ ਬੱਚੇ ਨਾਲ ਮਿਲਣ ਲਈ ਬਠਿੰਡਾ ਆਇਆ ਹੋਇਆ ਸੀ। ਬੱਚੇ ਦੇ ਜਿੱਦ ਕਰਨ ਤੇ ਉਸਨੇ ਲਾਟਰੀ ਦੀ ਟਿਕਟ ਖਰੀਦੀ ਸੀ। ਬੰਦੇ ਦੀ ਕਿਸਮਤ ਕਿਸ ਸਮੇਂ ਬਦਲ ਜਾਵੇ, ਇਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਕੀ ਪਤਾ ਸੀ ਕਿ ਉਕਤ ਵਿਅਕਤੀ ਬਠਿੰਡਾ ਰਿਸ਼ਤੇਦਾਰੀ 'ਚ ਆਇਆ ਕਰੋੜਪਤੀ ਬਣ ਜਾਵੇਗਾ। ਫਿਲਹਾਲ ਬੰਦੇ ਦੀ ਤਲਾਸ਼ ਕੀਤੀ ਜਾ ਰਹੀ ਹੈ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਔਰਤਾਂ ਨੂੰ ਮਿਲਿਆ ਵੱਡਾ ਤੋਹਫਾ, ਹਰ ਮਹੀਨੇ ਮਿਲਣਗੇ ਇੱਕੀ ਸੌ ਰੁਪਏ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦੀਨ ਦਿਆਲ ਲਾਡੋ ਲక్ష్ਮੀ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਨਾਲ ਯੋਗ ਔਰਤਾਂ ਦੇ ਖਾਤਿਆਂ ਵਿੱਚ ਪ੍ਰਤੀ ਮਹੀਨਾ ਇੱਕੀ ਸੌ ਰੁਪਏ ਜਮ੍ਹਾਂ ਕਰਨਾ ਸ਼ੁਰੂ ਹੋ ਗਿਆ ਹੈ। ਇੱਕ ਨਵੰਬਰ ਤੋਂ ਪੰਜ ਲੱਖ ਬਾਈ ਹਜ਼ਾਰ ਇੱਕ ਸੌ ਬਾਹਠ ਔਰਤਾਂ ਦੇ ਖਾਤਿਆਂ ਵਿੱਚ ਇੱਕੀ ਸੌ ਰੁਪਏ ਜਮ੍ਹਾਂ ਕੀਤੇ ਜਾਣੇ ਸ਼ੁਰੂ ਹੋ ਗਏ ਨੇ। ਹਰਿਆਣਾ ਵਿੱਚ ਦੀਨ ਦਿਆਲ ਲਾਡੋ ਲక్ష్ਮੀ ਯੋਜਨਾ ਇੱਕ ਲੱਖ ਤੋਂ ਘੱਟ ਸਾਲਾਨਾ ਪਰਿਵਾਰਿਕ ਆਮਦਨ ਵਾਲੇ ਪਰਿਵਾਰਾਂ ਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ ਇੱਕੀ ਸੌ ਰੁਪਏ ਪ੍ਰਦਾਨ ਕਰਦੀ ਹੈ। ਤੇਈ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਇਸ ਯੋਜਨਾ ਦਾ ਲਾਭ ਮਿਲੇਗਾ। ਪੱਚੀ ਸਤੰਬਰ ਤੋਂ ਇਕੱਤੀ ਅਕਤੂਬਰ ਤੱਕ ਸਰਕਾਰ ਦੁਆਰਾ ਬਣਾਈ ਗਈ ਐਪ ਤੇ ਛੇ ਲੱਖ ਸਤਾਨਵੇਂ ਹਜ਼ਾਰ ਛੇ ਸੌ ਸਤਾਨਵੇਂ ਔਰਤਾਂ ਨੇ ਰਜਿਸਟਰ ਕੀਤਾ ਹੈ। ਇਹਨਾਂ ਵਿੱਚੋਂ ਛੇ ਲੱਖ ਇਕਵੰਜਾ ਹਜ਼ਾਰ ਪੰਜ ਸੌ ਉਨੱਤੀ ਵਿਆਹੀਆਂ ਸਨ ਅਤੇ ਛਿਆਲੀ ਹਜ਼ਾਰ ਇੱਕ ਸੌ ਅਠਾਹਠ ਅਣਵਿਆਹੀਆਂ ਹਨ। ਬਾਕੀ ਔਰਤਾਂ ਲਈ ਈ ਕੇ ਵਾਈ ਸੀ ਪ੍ਰਕਿਰਿਆ ਜਾਰੀ ਹੈ। ਐਪ ਤੇ ਰਜਿਸਟ੍ਰੇਸ਼ਨ ਅਜੇ ਵੀ ਜਾਰੀ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦੇ ਦੋਵੇਂ ਅਪਡੇਟ ਚੰਗੇ ਲੱਗੇ ਹੋਣਗੇ। ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।
ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ Subscribe ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ S R alert ਤੇ।